ਦੋਸਤੋ ਅੱਜ ਬੜਾ ਅਹਿਮ ਤੱਥ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ ਤੁਹਾਨੂੰ ਸਭ ਨੂੰ ਪਤਾ ਵਾ ਕਿ ਅਰਵਿੰਦ ਕੇਚਰੀਵਾਲ ਭਗਵੰਤ ਮਾਨ ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ ਇਹ ਰੋਜ਼ ED ਨੂੰ ਗਾਲਾਂ ਕੱਢਦੇ ਨੇ ਕਿ ਮੋਦੀ ਨੇ ਹਮਾਰੇ ਖਿਲਾਫ ED ਕੋ ਬਦਲਾਖੋਰੀ ਕੇ ਲਿਏ ਇਸਤੇਮਾਲ ਕੀਤਾ ਹੈ ED ਨੇ ਹਮਾਰੇ ਲੋਕੋ ਕੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਹੈ ED ਨੇ ਸੁਨੀਸ਼ ਚੋਡਿਆ ਕੋ ਗਲਤ ਗ੍ਰਿਫਤਾਰ ਕੀਤਾ ਹੈ ED ਨੇ ਸਤਿੰਦਰ ਜੈਨ ਕੋ ਗਲਤ ਗ੍ਰਿਫਤਾਰ ਕੀਤਾ ਹੈ ED ਨੇ ਮੇਰੇ ਕੋਲ ਗਲਤ ਗ੍ਰਿਫਤਾਰ ਕੀਤਾ ਹਾਲਾਂਕਿ ਇਹਨਾਂ ਦੀ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਰੱਦ ਨੇ ਪਰ ED ਨੂੰ ਭੰਡਣ ਵਾਲੇ ਜਿਸ ਜਿਸ ਦਿਨ ਮੇਰਾ ਕੇਸ ਆਉਂਦਾ NDPS ਦਾ ਫਾਜ਼ਿਲਕਾ ਦੀ ਅਦਾਲਤ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਇਸੇ ਕੇਜਰੀਵਾਲ ਨੇ ਪ੍ਰੈਸ਼ਰ ਪਾ ਕੇ ਇਸੇ ਭਗਵੰਤਮਾਨ ਦੀ ਪੁਲਿਸ ਤੰਤਰ ਵਰਤ ਕੇ ਨਾ ਸਿਰਫ ਮੈਨੂੰ 4 ਮਹੀਨੇ ਗ੍ਰਿਫਤਾਰ ਕਰਕੇ ਰੱਖਿਆ ਇੱਕ ਹੋਰ ਝੂਠਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ ਪਰ ਚਲਾਨ ਵੀ ਇੱਕ ਹਫ਼ਤੇ ਵਿੱਚ ਪੇਸ਼ ਕਰਤਾ विक्रम जीठिया ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਗਾ ਡਾਕਟਰ ਵਿਜੇ ਸਿੰਘਲਾ ਜਿਹੜਾ ਕਹਿੰਦੇ ਅਸੀਂ ਕੱਢਿਆ ਇੱਕ ਮੰਤਰੀ ਆਪਣਾ ਹੀ ਮੰਤਰੀ ਕੱਢਿਆ ਅਸੀਂ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ ਖੈਰੇ ਦਾ ਚਲਾਨ ਇੱਕ ਹਫ਼ਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਪੱਜੇ ਫਿਰਦੇ ਨੇ ਔਰ ਉਸ ਚਲਾਨ ਵਿੱਚ ਆ ਇੱਕ ਅਛਿਤਨਾ ਤੁਸੀਂ ਕਰੀ ਸਕੈਨ ਕਰ ਲੋ ਇਹ ਈਡੀ ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ ਆ ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ ਜਿਹੜਾ ED ਦਾ ਇਨਵੈਸਟੀਗੇਟਿੰਗ ਆਫੀਸਰ ਆ ਮੇਰੇ ਖਿਲਾਫ ਰਾਜਾ RAM MEENA ਅਸਿਸਟੈਂਟ ਡਾਇਰੈਕਟਰ ED ਨਵੀਂ ਦਿੱਲੀ ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿਖਾ ਦਿੰਦਾ ਦੇਖੋ ਕਿੱਡੇ 도ਗਲੇ ਬੰਦੇ ਨੇ ਆਪਣੇ ਖਿਲਾਫ ED ਨੂੰ ਝੂਠਾ ਕਰਾਰ ਦਿੰਦੇ ਨੇ ਖੇੜੀ ਖਿਲਾਫ ED ਦਾ ਇਸਤੇਮਾਲ 161 ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ IO ਰਾਜਾ RAM MEENA ਦੇ ਆ ਸੁਣੋ ਕੀ ਕਹਿੰਦੇ ਨੇ ਦੌਰਾਨ ਤਫਤੀਸ਼ ਮਿਤੀ 6 10 2023 ਨੂੰ ਸਿਟ ਮੈਂਬਰ ਸ਼੍ਰੀ ਮਨਜੀਤ ਸਿੰਘ ਬੀਪੀਐਸ ਕਪਤਾਨ ਪੁਲਿਸ ਆ ਆ ਫਾਜ਼ਲ ਕਾ ਵੱਲੋਂ ਸ਼੍ਰੀ ਰਾਜਾ RAM ਮੀਨਾ ਅਸਿਸਟੈਂਟ ਡਾਇਰੈਕਟਰ ਦਫਤਰ ਇਨਫੋਰਸਮੈਂਟ ਡਾਇਰੈਕਟੋਰੇਟ ਆ ਪਰਿਵਰਤਨ ਪਵਨ ਡਾਕਟਰ ਐਪੀਜੀ ਅਬਦੁਲ ਖੁਲਾਮ ਰੋਡ ਨਵੀਂ ਦਿੱਲੀ ਦਾ ਬਿਆਨ ਆ ਧਾਰਾ 161 ਤਹਿਤ ਲਿਖਿਆ ਗਿਆ ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਲਿਖਵਾਇਆ ਸੀ ਕਿ ਉਹ ਉਹ ਉਸ ਵੇਲੇ 2021 ਵਿੱਚ ਮਨੀ ਲਾਂਡਰਿੰਗ ਐਕਟ ਦੇ ਤਹਿਤ ਕੇਸ ਨੰਬਰ ECIR 02/STF-2021 ਦੀ ਤਫਦੀਸ਼ ਅਮਲ ਵਿੱਚ ਲਿਆਂਦੀ ਗਈ ਸੀ ਇਸ ਕੇਸ ਦੇ ਸਬੰਧ ਵਿੱਚ ਉਸ ਨੇ ਆਪਣੀ ਆਰਜੀ ਉਸ ਨੇ ਆਪਣਾ ਆਰਜੀ ਦਫਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ ਇਸ ਰਾਜਾ RAM ਮੀਨਾ ਦਾ ਸਟੇਟਮੈਂਟ ਉਹ ਮੇਰੇ ਖਿਲਾਫ 161 ਦੇ ਬਿਆਨ ਅਦਾਲਤ ਵਿੱਚ ਦਰਜ ਕਰਕੇ ਚਲਾਨ ਦੇ ਵਿੱਚ ED ਦਾ ਸਾਰਾ ਜਿਹੜਾ منی ਲਾਂਡਰਿੰਗ PMLA ਦਾ ਕੇਸ ਜਿਹੜਾ ਅਲੱਗ ਬਣਾਇਆ ਜਦੋਂ 2021 ਚ ਮੈਨੂੰ ਅਰੈਸਟ ਕੀਤਾ ਉਹਦਾ ਸਾਰਾ ਫੇਰਵਾ ਮੇਰੇ ਚਲਾਨ ਫਾਜ਼ਲ ਕਾ ਦਾ ਜਿਹੜਾ ਹੁਣ ਮੈਨੂੰ NDPS ਕੇਸ ਵਿੱਚ ਗ੍ਰਿਫਤਾਰ ਕੀਤਾ ਦੋਸਤੋ ਇਹਦਾ ਮਤਲਬ ਕੀ ਹੋਇਆ ਜਾਂ ਤਾਂ ਕੇਚਰੀਵਾਲ ਝੂਠਾ ਵਾ ਤੇ ਜਾਂ ਫਿਰ ED ਝੂਠੀ ਆ ਦੋ ਗੱਲਾਂ ਤਾਂ ਹੋ ਨਹੀਂ ਸਕਦੇਆਂ ਕਿਉਂਕਿ ਜਿਹੜੀ ED ਨੇ ਸ਼ਰਾਬ ਘਟਾਲਾ ਇਨਵੈਸਟੀਗੇਟ ਕੀਤਾ ਉਹਦੇ ਵਿੱਚ ਤਾਂ ਅਰਵਿੰਦ ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਡਿਸਮਿਸ ਕੀਤੀ ਹਾਲਾਂਕਿ ਉਹ ਇੰਟਰਮ ਬੇਲ ਤੇ ਨੇ 1 ਜੂਨ ਤੱਕ ਐਡੀ ਨੇ ਉਸ ਇੰਟਰਮ ਬੇਲ ਰਿਜੈਕਟ ਕਰਦਿਆਂ ਸੌਰੀ ਪਟੀਸ਼ਨ ਰਿਜੈਕਟ ਕਰਦਿਆਂ ਇਹ ਕਿਹਾ ਕਿ ਯੂਅਰ ਦਾ ਕਿੰਗ ਪੇਨ ਆਫ ਦਿਸ ਇੰਟਾਇਰ ਲਿਕਰ ਸਕੈਮ ਕਿਉਂਕਿ ਕੇ ਕਵਤਾ ਨੇ ਬੀਆਰਐਸ ਦੀ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਡਾਟਰ ਹੈ ਜਾਂ ਕੋਈ ਸਾਊਥ ਇੰਡੀਆ ਦੇ ਲੋਕ ਸਭਾ ਕਿੰਨਿਆਂ ਦੇ ਬਿਆਨ ਦਰਜ ਨੇ ਕਿ ਅਸੀਂ ਇਹ ਸਾਰੇ ਸ਼ਰਾਬ ਘਟਾਲੇ ਦਾ ਬੈਨੀਫਿਸ਼ਰੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਹੈ ਅਤੇ ਇਹਨਾਂ ਦੇ ਸਾਥੀ ਨੇ ਤੇ ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਿਹਾ ਔਰ ਈਡੀ ਨੂੰ ਨਿਤ ਦਿਨ ਸਟੇਜਾਂ ਤੋਂ ਰਾਮਲੀਲਾ ਗਰਾਊਂਡ ਤੋਂ ਅਖਬਾਰਾਂ ਵਿੱਚ ਪੰਜਾਬ ਦੇ ਟੈਲੀਵਿਜ਼ਨ ਤੇ ਦਿੱਲੀ ਟੈਲੀਵਿਜ਼ਨ ਤੇ ਕਿ ਈਡੀ ਨੇ ਹਮਾਰੇ ਲੋਕਾਂ ਕੇ ਉੱਪਰ ਝੂਠੀ ਕਾਰਵਾਈ ਕੀ ਕੇਜਰੀਵਾਲ ਸਾਹਿਬ ਇੱਕ ਵਾਰ ਅੱਖ ਚੱਕ ਪਾ ਕੇ ਦੱਸਿਓ ਮੈਨੂੰ ਭਗਵੰਤ ਮਾਨ ਅਗਰ ਈਡੀ ਨੇ ਤੁਹਾਡੇ ਖਿਲਾਫ ਗਲਤ ਕਾਰਵਾਈ ਕੀਤੀ ਆ ਤੇ ਫਿਰ ਤੁਸੀਂ ਇਹਦਾ ਮਤਲਬ ਤੁਸੀਂ ਈਡੀ ਨੂੰ ਇਹ ਇਹਦੀ ਨੂੰ ਝੂਠਾ ਘਰਾਰ ਦਿੰਦੇ ਹੋ ਕਿ ਈਡੀ ਦੀ ਕੋਈ ਭਰੋਸੇਯੋਗਤਾ ਨਹੀਂ ਗਈ ਈਡੀ ਸਿਰਫ ਬਦਲਾਖੋਰੀ ਦੀ ਕਾਰਵਾਈ ਕਰ ਰਹੀ ਤੇ ਫਿਰ ਮੇਰੇ ਖਿਲਾਫ ਮੇਰੇ ਐਨਡੀਪੀਐਸ ਦੇ ਕੇਸ ਵਿੱਚ ਫਾਜ਼ਿਲ ਕਾ ਤੁਸੀਂ ਈਡੀ ਨੂੰ ਕਿਉਂ ਰਿਲਾਇ ਕਰ ਰਹੇ ਹੋ ਉਹਦੀ ਸਟੇਟਮੈਂਟ ਇਹ ਤਾਂ ਹਲੇ ਸਿਰਫ ਇੱਕ ਹਿੱਸਾ ਦਾ ਨੂੰ ਦਿਖਾਇਆ ਪੂਰੇ ਚਲਾਨ ਵਿੱਚ ਜਿਹੜਾ ਈਡੀ ਨੇ ਮੇਰਾ ਪੀਐਮਐਲਏ ਦਾ ਇਨਵੈਸਟੀਗੇਟ ਕੇਸ ਕੀਤਾ ਇਹ ਇੱਕੋ ਹੀ ਕੇਸ ਸੀਗਾ ਔਰ ਉਹ ਸਾਰੇ ਨੂੰ ਮੇਰੇ ਚਾਰਜ ਸ਼ੀਟ ਦਾ ਚਲਾਨ ਦਾ ਹਿੱਸਾ ਬਣਾ ਕੇ ਇਹਨਾਂ ਲੋਕਾਂ ਨੇ ਈਡੀ ਦਾ ਐਦਾਂ ਦੇ ਡੁਪਲੀਕੇਟ ਬੰਦੇ ਡੋਗਲੇ ਬੰਦੇ ਦਿੱਲੀ ਵਿੱਚ ED ਦੀ ਗਲਤ ਚੰਡੀਗੜ੍ਹ ਦੇ ਖਹਿਰੇ ਦੇ ਖਿਲਾਫ ED ਕਰੈਕਟ ਇੱਥੋਂ ਸਾਬਤ ਹੋ ਗਿਆ ਵਾ ਕਿ ED ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ ਉਹ 100% ਦੀ ਕਰੈਕਟ ਆ ਇੱਕ ਘੁਟਾਲੇ ਬਾਜ ਨੇ ਔਰ ਇਹਨਾਂ ਨੇ ਠੱਗੀ ਮਾਰੀ ਆ ਅਗਰ ਕਿਤੇ CBI ਦੀ ਤੇ ED ਦੀ ਜਾਂਚ ਸ਼ਰਾਬ ਘੁਟਾਲੇ ਦੇ ਵਿੱਚ ਇੱਥੇ ਪੰਜਾਬ ਦੀ ਵੀ ਹੋਵੇ ਇਹਨਾਂ ਦਾ ਹਸ਼ਰ ਇਹੀ ਹੋਵੇਗਾ ਦੂਸਰਾ ਨੁਕਤਾ ਜਿਹੜਾ ਕੇਚਰੀਵਾਲ ਇਹ ਇੱਕ ਔਰਤ ਦੀ ਆਪਣੀ ਹੀ ਬਣਾਈ ਹੋਈ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਜਿਹਨੂੰ ਇਹ ਬੜਾ ਆਪਣੇ ਨਜ਼ਦੀਕੀ ਸਮਝਦਾ ਇਹਦੇ ਸਰਕਾਰੀ ਘਰ ਦੇ ਉੱਤੇ ਵਿੱਚ ਜਾ ਕੇ ਇਹਦਾ ਕੋਈ ਪੀਏ ਹੈਗਾ ਵੈਬ ਆਈ ਡੋਟ ਨੋ ਹਿਸ ਫੁੱਲ ਨੇਮ ਕੋਈ ਵੈਬ ਗੁਪਤਾ ਕੇ ਕੌਣ ਆ ਇਸ ਬੰਦਿਆਂ ਨੇ ਉਹਨੂੰ ਕੁੱਟਿਆ ਅੰਦਰ ੱੱਕੇ ਮਾਰੇ ਚਪੇੜਾ ਮਾਰੀਆਂ ਉਹ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਉਹ ਕਿਹਨਾਂ ਲੋਕਾਂ ਦੇ ਮਗਰ ਲੱਗੇ ਹੋਏ ਹਾਂ ਤੁਸੀਂ ਅੰਨੇ ਭਗਤ मत ਬਣੋ ਇਹਨਾਂ ਦਾ ਕਿਰਦਾਰ ਦੇਖੋ ਇਹ ਕੀ ਕਰਦੇ ਨੇ ਕਹਿੰਦੇ ਕੀ ਕਰਦੇ ਕੀ ਇਸੇ ਵੈਬ ਗੁਪਤਾ ਨੇ ਜੋਗਿੰਦਰ ਯਾਦਵ ਨੂੰ ੱੱਕੇ ਮਾਰੇ ਇਹਨਾਂ ਨੇ ਪ੍ਰਸ਼ਾਦ 쿠ਸ਼ਨ ਨੂੰ ਵੀ ਧੱਕੇ ਮਰਵਾਏ ਕੁੱਟਵਾਇਆ ਇਹ ਸਾਰੇ ਚਾਲਬਾਜ਼ ਚਾਲਸਾਜ਼ ਨੇ ਔਰ ਪੰਜਾਬ ਦੇ ਦੁਖੀ ਨੇ ਔਰ ਔਰਤਾਂ ਦੇ ਦੁਖੀ ਨੇ ਮੈਂ ਆਪਣੀਆਂ ਸਤਕਾਰਯੋਗ ਭੈਣਾਂ ਨੂੰ ਕਹੂੰਗਾ ਕਿ ਜੇ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਦਿੱਲੀ ਦੇ ਚੀਫ ਮਿਨਿਸਟਰ ਅਫੀਸ਼ੀਅਲ ਰੈਜ਼ਿਡੈਂਸ ਵਿੱਚ ਕੁੱਟੀ ਜਾ ਸਕਦੀ ਹੈ ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਹੈ ਔਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ 1000 ਰੁਪਏ ਔਰਤਾਂ ਨਾਲ 26 ਮਹੀਨੇ ਹੋ ਗਏ ਭੈਣੋ 26 ਮਹੀਨਿਆਂ ਦਾ ਤੁਹਾਡਾ ਬਕਾਇਆ 26000 ਰੁਪਇਆ ਵਾ ਇਹ ਜਿਹੜਾ ਕਹਿੰਦੇ ਨਾ ਕਿ 5 ਸਾਲ ਰਾਜ ਕਰਨਾ ਅਸੀਂ ਬਾਅਦ ਚ ਦੇ ਦਾਂਗੇ ਉਹਨਾਂ ਨੂੰ ਕੋ ਫਿਰ 26 ਮਹੀਨਿਆਂ ਤੋਂ ਸਟਾਰਟ ਕਰੋ ਸਾਡਾ ਬਕਾਇਆ ਹਰ ਔਰਤ ਦੇ ਘਰ ਵਿੱਚ 26000 ਰੁਪਏ ਸਾਡੇ ਅਕਾਊਂਟਸ ਪਾਓਗੇ ਤਾਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਗਾਰੰਟੀਆਂ ਲਾਗੂ ਕਰੋ ਗੋਇੰਗ ਬੈਕ ਟੂ ਥਿਸ ਕੇਸ ਇਸ ਕੇਸ ਵਿੱਚ ਨਾ ਸਿਰਫ ਈਡੀ ਦਾ ਇਸਤੇਮਾਲ ਕੀਤਾ ਤੇਜਰੀਵਾਲ ਪਾਰਟੀ ਨੇ ਮੇਰੇ ਈਡੀ ਵਾਲੇ ਕੇਸ 'ਚ ਜਦੋਂ ਮੈਨੂੰ 2021 ਵਿੱਚ ਇਨਵੈਸਟੀਗੇਟ ਕਰ ਰਹੀ ਸੀ ਦਿੱਲੀ ਪੰਕਜ ਗੁਪਤਾ ਜਿਹੜਾ ਇਹਨਾਂ ਦਾ ਸੈਕਟਰੀ ਹੈ ਕੇਜਰੀਵਾਲ ਦਾ ਚੇਲਾ ਉਹ ਮੇਰੇ ਖਿਲਾਫ ਈਡੀ ਨੂੰ ਵੀ ਬਿਆਨ ਦੇ ਕੇ ਆਇਆ ਅਗਰ ਈਡੀ ਨੂੰ ਗਲਤ ਸਮਝਦੇ ਸੀਗੇ ਤੇ ਈਡੀ ਬਿਲਕੁਲ ਬਦਲਾਖੋਰੀ ਕਰ ਰਹੀ ਹੈ ਤਾਂ ਫਿਰ ਮੇਰੇ ਖਿਲਾਫ ਪੰਕਜ ਗੁਪਤਾ ਨੇ ਕਿਉਂ ਬਿਆਨ ਦਿੱਤਾ ਈਡੀ ਦੇ ਮਨੀ ਲਾਂਡਰਿੰਗ ਦੇ ਕੇਸ ਵਿੱਚ ਇਸ ਕਰਕੇ ਇੱਥੋਂ ਸਾਫ਼ ਹੋ ਗਿਆ ਵਾ ਕਿ ਕੇਜਰੀਵਾਲ ਓ ਕੀ ਕਹਿੰਦੇ ਹੁੰਦੇ ਸਿਲੈਕਟਿਵ ਆ ਜਦੋਂ ਉਹਨਾਂ ਨੂੰ ਸੂਟ ਕਰਦਾ ਈਡੀ ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ ਈਡੀ ਨੂੰ ਪੰਡ ਕੇ ਦੀ ਮੋਦੀ ਦੀ ਏਜੰਸੀ ਕਰਾਰ ਦਿੰਦੇ ਫੈਸਲਾ ਆਫ ਕੋਰਸ ਤੁਸੀਂ ਕਰਨਾ ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ ਔਰ ਸੰਗਰੂਰ ਦੇ ਲੋਕਾਂ ਨੂੰ ਮੈਂ ਕਹੂੰਗਾ ਵੋਟਰਜ਼ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਛਿਤਰਾ ਨਾਲ ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ ਬਹੁਤ ਹੀ ਜ਼ਿਆਦਾ ਧੋਗਲੇ ਬੰਦੇ ਨੇ ਔਰ ਕੱਲ ਜਸਟਿਸ ਜ਼ੋਰਾ ਸਿੰਘ ਨੇ ਸੁਣੋ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬੇਬਲ ਕਲਾਂ ਦੇ ਕਤਲਾਂ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ 2019 ਚ ਜਸਟਿਸ ਜੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ ਪਰਸੋਂ ਚੌਥ ਜਸਟਿਸ ਜੋਰਾ ਸਿੰਘ ਪਬਲਿਕ ਡੋਮੇਨ ਚ ਆਏ ਉਹ ਕਹਿੰਦੇ ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜੋਰਾ ਸਿੰਘ ਦੀ ਬੇਅਦਬੀਆਂ ਦੀ ਤੇ ਬਾਈਬਲ ਕਲਾਂ ਦੇ ਕਤਲ ਰਿਪੋਰਟ ਉਸ ਨੂੰ ਪਬਲਿਕ ਤਾ ਕਰ ਦਿਓ ਕਹਿੰਦੇ ਜੀ ਇਹ ਕੋਈ ਖਾਸ ਮੁੱਦਾ ਨਹੀਂ ਹੈ ਮਤਲਬ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਔਰ ਬਾਈਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲਿਟਿਕਲ ਮੁੱਦਾ ਸੀ ਇਹਨਾਂ ਵਾਸਤੇ ਅੱਜ ਉਹਦੀ ਰਿਲੇਵੈਂਸ ਇਹ ਨਹੀਂ ਸਮਝਦੇ ਇਸ ਕਰਕੇ ਪੰਜਾਬ 'ਚ ਮੈਂ ਕਹਿਣਾ ਚਾਹੁੰਦਾ ਔਰ ਇਹਨਾਂ ਨੇ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਓ ਸੀ 24 ਘੰਟੇ 'ਚ 24 ਘੰਟੇ 'ਚ ਬੇਅਦਬੀ ਦਾ ਮਸਲਾ ਹੱਲ ਕਰਾਂਗੇ ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ ਜਿਹੜਾ ਇਲੈਕਸ਼ਨ ਜੜਿਆ ਸੀ 2019 'ਚ ਲੋਕ ਸਭਾ ਜਲੰਧਰ ਤੋਂ ਉਹ ਵੀ ਵਿਚਾਰਾ ਠੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ ਕਹਿ ਰਿਹਾ ਕਿ ਝੂਠੇ ਨੇ ਡੋਗਲੇ ਨੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਕ प्रशांत भूषण तो लेके जिसने पांच करोड़ दिता जोगिंदर यादव और आशुतोष जेडे जर्नलिस्ट ने दिल्ली तो और कुमार विश्वास और डॉ गांधी अपने छोटेपुर साहब गुरप्रीत कुकी खेरा किस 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 किस, किस नंप नहीं किया वेरी डेंजरस पीपल लेट मी टेल यू दे नॉट ओनली यूज एंड थ्रो बट दे यूज दे थ्रो ਐਂਡ ਡਿਸਟਰੋਏ ਯੋਰ ਪੋਲਿਟੀਕਲ ਕੈਰੀਅਰ ਛੋਟੇਪੁਰ ਸਾਹਿਬ ਦੇ ਖਿਲਾਫ 2 ਲੱਖ ਰੁਪਏ ਦਾ ਸਟਿੰਗ ਆਪਰੇਸ਼ਨ ਲਾਇਆ ਸੀ ਇਹਨਾਂ ਨੇ ਸਿਰਫ ਕਿਸੇ ਨੇ ਅੱਜ ਤੱਕ ਈਡੀ ਉਸ ਦੀ ਸੀਡੀ ਦੇਖੀ ਇੱਕ ਆਦਮੀ ਸਾਰੀ ਜ਼ਿੰਦਗੀ ਲਾਤੀ ਉਸ ਨੇ ਉਹਦੇ ਤੇ 2 ਲੱਖ ਦਾ ਝੂਠਾ ਬੇਬੁਨਿਆਦ ਇਲਜ਼ਾਮ ਲਾ ਕੇ ਉਹਦਾ ਪੋਲਿਟੀਕਲ ਕੈਰੀਅਰ ਖਤਮ ਖਤਮ ਕਰਤਾ ਖਤਮ ਤਾਂ ਮੇਰਾ ਵੀ ਕਰਤਾ ਸੀ ਇਹਨਾਂ ਨੇ ਟਵਿੱਟਰ ਤੇ ਕੱਢ ਕੇ ਮੈਨੂੰ ਲੀਡਰ ਆਫ ਆਪੋਜੀਸ਼ਨ ਉਹ ਤਾਂ ਮੈਨੂੰ ਵਾਹਿਗੁਰੂ ਰੱਖਣ ਵਾਲਾ ਹੈ ਕਾਲਪੁਰਖ ਜਿਸ ਨੇ ਮੈਨੂੰ ਬਚਾਇਆ ਔਰ ਲੋਕਾਂ ਨੇ ਸਾਡੇ ਭਲਾਤ ਨੇ ਪਛਾਣਦੇ ਹੋਇਆ ਝਾੜੂ ਇੱਕ ਵਾਹਤ ਸੀਟ ਸੀ 2022 ਚ ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਭਲੱਤ ਵਾਲੇ ਲੋਕਾਂ ਨੇ ਕਰਾਈ ਇਸ ਲਈ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਹਲੇ ਅਸਲੀ ਚਿਹਰਾ ਇਹਨਾਂ ਦਾ ਪਛਾਣਿਆ ਨੀਗਾ ਤੁਸੀਂ 2 ਸਾਲਾਂ ਵਿੱਚ ਦੇਖ ਲਓ ਆਪਣੇ ird gird ਆਮ ਆਦਮੀ ਪਾਰਟੀ ਸਰਕਾਰ ਚੀਫ ਮਿੰਿਸਟਰ ਹੋਵੇ ਭਗਵੰਤ ਮਾਨ ਇੱਕ ਵੀ ਕੰਮ ਕਰਾਇਆ ਹੋਵੇ ਸ਼ੂਗਰ ਮਿਲਕ ਬੰਦ ਹੋ ਗਈ ਧੂਰੀ ਦੀ 13 ਕਰੋੜ ਰੁਪਏ ਬਕਾਇਆ ਨਹੀਂ ਦਿਵਾ ਸਕਿਆ ਇੱਕ ਰੇਲ ਰੇਲਵੇ ਲਾਈਨ ਦੇ ਉੱਤੇ ਰੇਲ ਓਵਰ ਬ੍ਰਿਜ ਨਹੀਂ ਬਣਾ ਸਕਿਆ ਮਸਤੂਆਣਾ ਸਾਬ ਦੇ ਵਿੱਚ ਇੱਕ ਧਾਰਮਿਕ ਸੰਤ ਬਾਬਾ ਅਤਰ ਸਿੰਘ ਜੀ ਦਾ ਮੋਸਟ ਪਵਿੱਤਰ ਸਥਾਨ ਪੋਤੇਨੀ ਪੱਥਰ ਉਹਦਾ ਮੈਡੀਕਲ ਕਾਲਜ ਦਾ ਖੜਾ ਕਹਿੰਦਾ ਹੁੰਦਾ ਸੀਗਾ ਕਿ ਬਾਦਲਾਂ ਤੇ ਤੇ ਕੈਪਟਨਾਂ ਦੇ ਨੀ ਪੱਥਰਾਂ ਨਾਲ ਝੁੱਟੇ ਖੁਰਕਦੇ ਨੇ ਝੁੱਟੇ ਹੀ ਖੁਰਕਨੇ ਨੇ ਭਗਵੰਤ ਤੇਰੇ ਨੀ ਪੱਥਰਾਂ ਨਾਲ 16 ਮੈਡੀਕਲ ਕਿਹਾ ਸੀ ਕਾਲਜ ਪੰਜਾਬ ਦੇ ਇੱਕ ਨਹੀਂ ਬਣਾ ਸਿੱਟੇ ਸੋ ਮੇਰੀ ਤੁਹਾਨੂੰ ਹੱਥ ਬੰਨ ਕੇ ਅਪੀਲ ਆ ਕਿ ਸਮਾਂ ਲੱਗੇ ਆ ਰਿਹਾ ਸਾਡਾ ਸਾਥ ਦਿਓ ਮੈਂ ਹਰ ਮੁੱਦੇ ਨੂੰ ਬੜੇ ਤਕੜੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚੱਕੂਗਾ ਸੰਗਰੂਰ ਦਾ ਹੇਠਲਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ ਸਾਡੇ ਕੈਂਸਰ ਬਹੁਤ ਹੈ ਮਾਲਵੇ ਦੀ ਧਰਤੀ ਤੇ ਇਹ ਸਾਰੇ ਮੁੱਦੇ ਔਰ ਬੱਚੇ ਬੇਰੁਜ਼ਗਾਰ ਨੇ ਗਰੀਬ ਔਰਤਾਂ ਵਿਚਾਰੀਆਂ ਬਿਲਕਰੀਆਂ ਨੇ ਨਰੇਗਾ ਦੀ ਦਿਹਾੜੀ ਨੂੰ ਇਸ ਕਰਕੇ ਮੈਂ ਸਾਰੇ ਇਸ਼ੂਜ਼ ਚੱਕਰ ਨੂੰ ਵਚਨਬੱਧਿਆ ਔਰ ਮਿਲਦੇ ਆ ਦੁਬਾਰਾ ਫਿਰ ਅੱਜ ਤੂਰੀ ਦੇ ਚੌਣ ਮੈਦਾਨ ਦੇ ਵਿੱਚ ਮੇਰੇ